ਲਹਿਰਾਇਆ। ਇਸ ਕਰਕੇ ਆਪਾਂ ਜਰਾ ਆਪਣੇ ਪੰਜਾਬ ਦੀ ਲੜਾਈ ਲੜੀਏ, ਆਪਣੇ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਨਸ਼ੇ ਤੋਂ ਬਚਾਈਏ, ਨਸ਼ੇ ਜਿਹੜਾ ਜਿਹੜੇ ਵੀ ਨੌਜਵਾਨ ਨਸ਼ਾ ਕਰਦੇ ਨੇ ਉਹਨੂੰ ਪਿਆਰ ਨਾਲ ਸਮਝਾਈਏ। ਤੁਸੀਂ ਦੇਖਿਆ ਹੋਣਾ ਕਿ ਸਾਡੇ ਮਾਨਸਾ ਦੇ ਵਿੱਚ ਵੱਡੀ ਲਹਿਰ ਚੱਲੀ ਹੈ ਨਸ਼ਾ ਛੁਡਾਉਣ ਦੇ। ਕੱਲ ਪਰਮਿੰਦਰ ਸਿੰਘ ਝੋਕਾ ਸਾਡਾ ਵੀਰ ਰਿਹਾ ਹੋਇਆ, ਪੂਰੀ ਸੈਂਟਾ ਦੇ ਕਹਿ ਕੱਢਣੀ ਜਿਹੜੀ ਨਸ਼ੇ ਦੇ ਖਿਲਾਫ ਲੜਾਈ ਲੜ ਰਹੇ ਆ। ਇਹ ਐਨ ਆਰ I ਭਰਾਵਾਂ ਦਾ ਕਿਹੜਾ ਵੱਡਾ ਯੋਗਦਾਨ ਹੈ ਗਰਾਊਂਡ ਦੇ ਨਾਲ ਜੋੜਨਾ, ਕਬੱਡੀ ਦੇ ਨਾਲ ਜੋੜਨਾ, ਇਹ ਬਹੁਤ ਵੱਡਾ ਐਨ ਆਰ I ਭਰਾਵਾਂ ਦਾ ਯੋਗਦਾਨ ਹੈ। ਮੈਂ ਐਨ ਆਰ I ਭਰਾਵਾਂ ਨੂੰ ਬਸ ਇੱਕੋ ਹੀ ਗੱਲ ਕਹੂੰਗਾ ਵੀਰੋ, ਇੱਕ ਤਾਂ ਜਿਹੜਾ ਤੁਹਾਨੂੰ ਮੈਂ ਪਹਿਲਾਂ ਗੱਲ ਕਹੀ ਹੈ ਕਿ ਪੰਜਾਬ ਨੂੰ ਵਾਪਸ ਮੁੜਨਾ, ਤੇ ਦੂਜਾ ਜਿਹੜਾ ਇਹ ਵੀ ਤੁਸੀਂ ਜਿਹੜਾ ਇੱਧਰ ਚੀਜ਼ ਵੱਲ ਧਿਆਨ ਦਿਓ ਕਿ ਤੁਸੀਂ ਤੁਹਾਡੇ ਉੱਧਰ ਕੰਮ ਕਾਰ ਸੈੱਟ ਨੇ ਕਿ ਅਸੀਂ ਕਿਵੇਂ ਨੌਜਵਾਨਾਂ ਨੂੰ ਗਰਾਊਂਡਾਂ ਨਾਲ ਜੋੜਨਾ ਹੈ, ਕਿਵੇਂ ਗਰਾਊਂਡ ਨੌਜਵਾਨਾਂ ਨੂੰ ਅਸੀਂ ਆਹ ਨਸ਼ੇ ਤੋਂ ਦੂਰ ਕਰਨਾ ਹੈ। ਇਹ ਤੁਹਾਡਾ ਇਹਦੇ ਵੱਲ ਧਿਆਨ ਦਿਓਗੇ ਕਿਉਂਕਿ ਤੁਸੀਂ ਪੰਜਾਬ ਲਈ ਹਮੇਸ਼ਾ ਹੀ ਚਿੰਤਤ ਰਹਿੰਦੇ ਹੋ। ਇਹੀ ਤੁਹਾਡੇ ਅੱਗੇ ਬੇਨਤੀ ਹੈ। ਬਾਕੀ ਗੱਲ ਇੱਕੋ ਹੀ ਕਹਿਣਾ ਚਾਹੁੰਦਾ ਭਰਾਵੋ, ਆਹ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਮੇਰਾ ਏਜੰਟਾਂ ਦੇ ਨਾਲ ਬੜਾ ਵੱਡਾ ਮੁੱਦਾ ਜਿਹੜਾ ਸਿੰਘ ਫਸੇ ਹੋਏ ਨੇਗੇ। ਪੰਜਾਬ ਦੇ ਮੈਂ ਕਹਿੰਦਾ ਕਰੋੜਾਂ ਰੁਪਇਆ ਵਾਪਸ ਹੋ ਗਿਆ। ਹੋਰ ਵੀ ਬੜੇ ਮੁੱਦੇ ਨੇ, ਇਕੱਲਾ ਪੰਜਾਬ ਦਾ ਸਾਡਾ ਇਹੀ ਮੁੱਦਾ ਨਹੀਂ ਹੈਗਾ। ਅਸੀਂ ਹਰ ਇੱਕ ਮੁੱਦੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਸਿਰ ਲਾਹ ਕੇ ਲੜਦੇ ਆ, ਕਿਤੇ ਸਰਕਾਰ ਤੋਂ ਕਿਤੇ ਡਰਦੇ ਨਹੀਂ, ਕਿਤੇ ਝੁਕਦੇ ਨਹੀਂ। ਪਾਰਟੀ ਬਾਜੀ ਤੋਂ ਬਾਹਰ ਉੱਠ ਕੇ ਅਸੀਂ ਜਦੋਂ ਕੋਈ ਪੰਜਾਬ ਲਈ ਚੰਗਾ ਕੰਮ ਕਰਨਾ ਹੈ, ਜਿਵੇਂ ਕਿ ਟੂਰਨਾਮੈਂਟ ਲੱਗੇ ਆ, ਜਿਵੇਂ ਕਿ ਤੁਹਾਡੇ ਨਗਰ ਦੇ ਵਿੱਚ ਖੜੇ ਆ, ਪਾਰਟੀ ਬਾਜੀ ਤੋਂ ਬਾਹਰ ਆ ਕੇ ਇੱਕ ਦਾ ਸਬੂਤ ਦਿਆ ਕਰੋ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠੀਏ, ਉੱਪਰ ਉੱਠ ਕੇ ਵੀ ਆਪਣੇ ਪੰਜਾਬ ਦੀ ਗੱਲ ਕਰੀਏ, ਪੰਜਾਬ ਨੂੰ ਬਚਾਉਣ ਦੀ ਗੱਲ ਕਰੀਏ, ਪੰਜਾਬ ਨੂੰ ਜਿਹੜਾ ਕਿ ਉਹੀ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰੀਏ। ਹਰ ਇੱਕ ਸਰਕਾਰਾਂ ਕਹਿੰਦੇ ਨੇ ਰੰਗਲਾ ਪੰਜਾਬ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਪਰ ਰੰਗਲਾ ਪੰਜਾਬ ਆਪਣੇ ਏਕੇ ਦੇ ਨਾਲ ਬਣੂਗਾ। ਫਿਰ ਆਪਾਂ ਆਪਣੇ ਪੰਜਾਬ ਨੂੰ ਉਹੀ ਜਿਹੜਾ ਪੁਰਾਣਾ ਸੱਭਿਆਚਾਰ, ਉਹੀ ਸਾਡੇ ਬਜ਼ੁਰਗ ਜਿਵੇਂ ਕਬੱਡੀਆਂ ਖੇਡਦੇ ਸੀਗੇ, ਗਰਾਊਂਡਾਂ ਦੇ ਵਿੱਚ ਜੁੜੇ ਸੀਗੇ, ਉਹੀ ਆਪਣਾ ਪੰਜਾਬ ਬਣਾਈਏ। ਹੁਣ ਜਿਹੜਾ ਪੰਜਾਬ ਇਸ ਟਾਈਮ ਸਰਕਾਰਾਂ ਦੀ ਮਾੜੀ ਨੀਤੀਆਂ ਕਰਕੇ ਪਿੱਛੇ ਜਾ ਰਿਹਾ। ਮੈਂ ਸਮੂਹ ਜਿਹੜਾ ਕੋਟ ਗੰਗੂ ਦੇ ਨਗਰ ਪੰਚਾਇਤ ਦਾ ਨੌਜਵਾਨਾਂ ਦਾ, ਮੇਰਾ ਵੀਰ ਹਰਮਨ ਘੋੜਾ ਮੇਰੇ ਨਾਲ ਖੜਾ, ਸਾਡੇ ਨਾਲ ਹੀ ਰਹਿੰਦਾ ਹੈ। ਬਾਈ ਸਾਬੀ ਖੜਾ, ਸਾਬੀ ਆ ਬਾਈ, ਸਾਬੀ ਖੜਾ ਬਾਈ, ਜਿੰਨੇ ਵੀ ਬਿੱਟੂ ਬਾਈ ਖੜਾ, ਜਿੰਨੇ ਵੀ ਐਨ ਆਰ I ਭਰਾ ਖੜੇ ਨੇਗੇ, ਲਾਲੀ ਭੁੱਲਰ, ਜੇ ਸਮੂਹ ਨਗਰ ਪੰਚਾਇਤ ਦੇ ਇਕੱਲੇ ਇਕੱਲੇ ਬੱਚੇ ਦਾ, ਮੇਰੇ ਭਰਾਵਾਂ ਦਾ, ਜਿੰਨੇ ਵੀ ਜਾਣੇ ਤੁਸੀਂ ਮੇਰੇ ਇੱਥੇ ਸਾਰੇ ਇੱਥੇ ਦੇਖ ਰਹੇ ਹੋ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਆਓ ਜੀ।